ਨੀ ਭੈਣੇ, ਘਰੇ ਹੀ ਐ?
ਨੀ ਆ ਜਾ ਭੈਣੇ, ਘਰੇ ਆ ਮੈਂ ਤਾਂ ਸਵੇਰ ਦੀ ਬੰਨੀ ਬੈਠੀ ਹਾਂ ਬਸ।
ਹਾਏ, ਹਜੇ ਤੱਕ ਭੈਣੇ ਤੂੰ ਤਿਆਰ ਵੀ ਨਹੀਂ ਹੋਈ ਹੈਗੀ।
ਨੀ ਭੈਣੇ, ਤੈਨੂੰ ਕੱਲ ਕਿਹਾ ਸੀ ਵੀ ਤੂੰ ਪਹਿਲਾਂ ਯਾਦ ਕਰਾ ਦੀ, ਮੈਂ ਭੁੱਲ ਜਾਂਦੀ ਹੈਗੀ ਆ।
ਉਹ ਸਾਰੇ ਢੋਲ ਵੱਜਣ ਲੱਗ ਰਹੇ ਨੇ।
ਮੈਂ ਹੁਣ ਕਿਆ ਕਰਾਂ?
ਜਾਗੋ ਦੀ ਤਿਆਰੀ ਹੈ ਪੂਰੀ।
ਸਵੇਰ ਦੀ ਘਰ ਆਂਦੀ ਕਿ ਉਹ ਨਹੀਂ ਆ ਜਾ ਖੜੀ ਦਾ। ਹੁਣ ਆ ਕੇ ਪੈ ਗਏ, ਮੈਂ ਦੱਸ ਕਿਆ ਕਰਾਂ ਹੁਣ? ਟੈਚੀ ਉੱਪਰ ਪਿਆ ਤੇ ਕਿੱਥੋਂ ਧਰਾਵਾਂ ਉਹ ਤਾਂ ਘੱਗਰਾ ਹੁਣ ਮੈਂ।
ਹੁਣ ਮੈਨੂੰ ਦੱਸ ਦੇ, ਮੇਰਾ ਘੱਗਰਾ ਠੀਕ ਹੈ ਕਿ ਠੀਕ ਨਹੀਂ? ਸੋਹਣਾ ਹੈ?
ਹੁਣ ਮੈਂ ਦੱਸ ਮੈਂ ਕੀ।
ਸੋਹਣਾ ਹੈ?
ਬਹੁਤ ਸੋਹਣਾ ਘੱਗਰਾ ਤੇਰਾ ਤਾਂ। ਮੈਂ ਦੱਸ ਕਿਵੇਂ ਜਾਊਂਗੀ?
ਤੂੰ ਐਂ ਕਰ, ਛੇਤੀ ਛੇਤੀ ਤਿਆਰ ਹੋ ਜਾ, ਫਿਰ ਆਪਾਂ ਉਹਨਾਂ ਦੇ ਘਰੇ ਨੱਚਣਾ ਵੀ ਹੈ। ਦੇਖ, ਤੇਰੇ ਨਾਲ ਤਾਂ ਮੇਰੀ ਜੋੜੀ ਬਣਦੀ ਹੈ ਵਧੀਆ।
ਬਸ ਜੋੜੀ ਆਪਣਾ ਇੰਨਾ ਸੋਹਣਾ ਟੌਰ ਕੱਢੇ, ਮੈਂ ਇੱਦਾਂ
ਲੈ, ਚੂੜੀਆਂ ਮੈਂ ਨਹੀਂ ਪਾਈਆਂ, ਕੰਨਾਂ 'ਚ ਮੈਂ ਨਹੀਂ ਪਾਏ, ਹੁਣ ਕੰਠੀ ਅਜੇ ਤੱਕ ਮੈਂ ਨਹੀਂ ਪਾਈ ਹੈਗੀ, ਲੈ, ਹੈਂ?
ਛੱਡ ਪਰੇ, ਫਿਰ ਨਾ ਪਾਵੇ ਤਾਂ ਜਾਣਾ ਕਰਨਾ, ਹੁਣ ਮੈਂ ਤਾਂ ਸੂਟ ਪਾ ਕੇ।
ਮੈਂ ਤਾਂ ਤੇਰੇ ਕੋਲੇ ਬਹਿ ਜਾਊਂਗੀ ਭਾਈ, ਤੂੰ ਤਿਆਰ ਹੋ ਜਾ, ਚੱਲ। ਆਹੋ, ਤਿਆਰ ਹੋ ਫਿਰ ਤੂੰ।
ਸਿਰਫ ਫੁਲਕਾਰੀ ਓ ਲੈ ਲੈਣੀ ਹੈ ਹੁਣ, ਤੂੰ ਐਂ ਦੇਖ ਲੈ ਪਹਿਲਾਂ। ਉੱਥੇ ਰੱਖ ਲੈ।
ਨੀ ਬਿੰਦੋ।
ਹਾਂ।
ਦੇਖੀ ਨਾ ਉਹ, ਹਾਏ ਨੀ ਕੀ ਸੋਹਣੀ ਫੁਲਕਾਰੀ ਲਈ ਖੜੀ ਆ, ਹਾਏ, ਮੈਨੂੰ ਨਹੀਂ ਪਤਾ ਗਾ, ਮੈਨੂੰ ਇੱਕ ਅੱਧੀ ਫੁਲਕਾਰੀ ਦੇ ਦੇ ਭੈਣੇ, ਮੈਂ ਲਾਉਂਗੀ, ਇਹ ਤਾਂ ਬਾਹਲੀ ਸੋਹਣੀ ਆ।
ਆਹ ਤੇਰੀ ਮਾੜੀ ਹੈ ਕੁੜੇ, ਜਿਹੜੀ ਲਈ ਫਿਰਦੀ ਐ ਇੰਨੀ ਮਹਿੰਗੀ।
ਨਾ, ਮੈਨੂੰ ਨਹੀਂ ਪਤਾ, ਨਹੀਂ, ਆਹ ਕਿੱਡੀ ਸੋਹਣੀ।
ਆਹ ਦੱਸ ਤਾਂ, ਆਹ ਤਾਂ ਮੋਰ ਵਾਲੀ ਮੈਂ ਤਾਂ ਆਪਣੇ ਲੈਣ ਨੂੰ ਬਣਾਈ ਆ।
ਨਾ, ਮੈਨੂੰ ਨਹੀਂ ਪਤਾ ਕਿ ਮੋਰ ਵਾਲੀ ਮੈਂ ਲਾਉਂਗੀ।
ਲੈ ਦੱਸ ਤੂੰ ਤਾਂ ਚੰਗੀ ਨਣਦਾਂ ਵਾਂਗੂ ਕਬਜ਼ੇ ਹੀ
ਇਹ ਤਾਂ ਬਾਹਲੀ ਸੋਹਣੀ ਐ। ਦੇਖੀ ਲੈ, ਕੀ ਸੋਹਣੀ ਕਢਾਈ ਕੀਤੀ ਹੋਈ ਐ। ਕੁੜੇ ਆਹ ਨੇ।
ਆਹ ਲੈ ਝੋਲੇ।
ਆਹ ਝੋਲੇ ਕਿਹਦੇ ਨੇ?
ਇਹ ਆਪਣੇ ਕੱਢੇ ਨੇ ਭੈਣੇ, ਮੇਰੇ ਦਾਜ ਦੇ।
ਐਡੇ ਸੋਹਣੇ ਤੂੰ ਕੱਢੇ ਸੀ?
ਲਾਹੌਰ 50 ਸਾਲ ਪੁਰਾਣੇ ਆ ਭੈਣੇ।
ਨਹੀਂ, ਕੀ ਸੋਹਣੇ ਨੇ।
ਆਹ ਤਾਂ ਤੇਰੇ ਫੁੱਫੜ ਨਾਲ ਜ਼ਿਆਦਾ ਸੰਭਾਲ ਸੰਭਾਲ ਕੇ ਰੱਖਦੀ ਆ।
ਵਾਹ, ਆਹ ਫੁੱਫੜ ਫੜ ਕੇ ਲੈ ਕੇ ਆਂਦਾ ਹੋਊਗਾ, ਹੈਂ?
ਹੋਰ?
ਜਦੋਂ ਤੈਨੂੰ ਸਹੁਰਿਆਂ ਤੋਂ ਉੱਥੋਂ ਲਿਆਂਦਾ ਹੋਊਗਾ, ਹੈਂ? ਪੇਕਿਆਂ ਤੋਂ ਨਾ।
ਹੋਰ ਕਿਆ?
ਹਾਏ ਹਾਏ।
ਹੁਣ ਤਾਂ ਹੁਣ ਇੰਨਾ ਪਿਆਰ ਜਾਗ ਗਿਆ, ਹੁਣ ਦਸਵੀਂ ਦੇ ਮੱਥਾ ਟੇਕਣ ਜਾਂਦੇ ਤੇ ਵੀ ਦੇਗ ਪਾ ਕੇ।
ਚੜ੍ਹਾਈ ਹੁੰਦੀ ਸੀ ਫਿਰ। ਫੁੱਫੜ ਦੀ ਚੜ੍ਹਾਈ ਹੁੰਦੀ ਸੀ। ਹੋਰ ਕਿਹੜੇ ਪਾਏਂਗੀ ਕੱਪੜੇ ਕੁੱਪੜੇ? ਕੁੜੇ ਮਰ ਜਾ, ਕਿੱਡੀ ਟੈਂਚੀ ਕਰੀ ਖੜੀ ਆ, ਕੁੜੇ ਕੀ ਸੋਹਣੇ ਸੂਟ।
ਕਿਹੜਾ ਪਾਵਾਂ? ਆ ਵੀ ਹੈ।
ਨਾ ਭੈਣੇ, ਤੂੰ ਤਾਂ ਬਾਹਲੀ ਟੌਰ ਕੱਢੇਂਗੀ, ਮੈਨੂੰ ਨਹੀਂ ਪਤਾ ਹੈਗਾ, ਨਾ ਤਾਂ ਮੈਨੂੰ ਘੰਟੇ ਦੀ ਮੈਂ ਬੈਠੀ ਆਂ, ਦੱਸ।
ਭੈੜੀਏ, ਐ ਨਹੀਂ ਸੜੇ ਕਰਦੇ ਇੱਕ ਦੂਜੇ ਨੂੰ ਦੇਖ ਕੇ। ਠੀਕ ਹੈ, ਇਹ ਮਹੱਲੇ 'ਚ ਤਾਂ ਟੌਰ ਹੋਣੀ ਚਾਹੀਦੀ, ਦੋਵੇਂ ਭੈਣਾਂ ਕਿੰਨੀ ਸੋਹਣੀ।
ਇੰਨੀ ਸੋਹਣੀ ਚੰਗਾ ਫਿਰ ਐਂ ਕਰ, ਹਾਂ। ਮੈਨੂੰ ਕਾਂਟੇ ਦੇ ਦੇ ਕਿ ਕੰਠੀ ਚਾਹੀਦੀ ਇੱਕ ਤਾਂ ਮੈਨੂੰ, ਜੁਗਨੀ ਦੇ ਦੇ ਨਹੀਂ ਤਾਂ ਮੈਨੂੰ।
ਚਲ ਜੁਗਨੀ ਜੁਗਨੀ ਪਤਾ ਤੇਰੇ ਫੁੱਫੜ ਨੇ ਕਿੱਥੇ ਰੱਖੀ ਹੈ ਭਾਈ।
ਪੰਜੇਬਾਂ ਹੈਗੀਆਂ ਨੇ?
ਪੰਜੇਬਾਂ ਤਾਂ ਪਾਉਣੀਆਂ।
ਪੰਜੇਬਾਂ ਫਿਰ ਤੂੰ ਪਾਏਂਗੀ?
ਚੱਲ ਛੱਡ ਪਰਾਂ, ਕਿਸੇ ਨੇ ਵੀ ਨਹੀਂ ਪਾਉਣੀਆਂ ਯਾਰ। ਇੱਕ ਤਾਂ ਕੀ ਪਾਉਣਾ, ਛੱਡ, ਮੈਨੂੰ ਨਹੀਂ ਚੰਗਾ ਲੱਗਦਾ, ਮੈਂ ਪਰਮਾ ਤੋਂ ਖਾਲੀ ਜਾਣਾ।
ਨਾ ਭੈਣੇ, ਤੇਰੇ ਵੀ ਪਾਈਆਂ ਹੋਣੀ ਚਾਹੀਦੀਆਂ ਨੇ, ਇਹਦਾ ਆਪਣਾ
ਆਪਾਂ ਇੱਕ ਨੇ ਚੱਲਣਾ, ਕੋਈ ਗੱਲ ਨਹੀਂ, ਸਾਨੂੰ ਦੂਜਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਹਨਾਂ ਦਾ ਐ ਪਤਾ ਲੱਗਣਾ ਚਾਹੀਦਾ ਮੇਲ ਕਿੰਨਾ ਆਪਸ ਵਿੱਚ ਗੁਆਂਢਣਾਂ
ਨਹੀਂ, ਤੁਹਾਡੇ ਗੁਆਂਢਣ ਆਈ ਸੀਗੀ, ਉਹ ਸਾਡੇ ਆਈ ਸੀ ਭੈਣੇ, ਕਹਿੰਦੇ ਕਿ ਜਾਗੋ ਮਤਲਬ ਕਿ ਤਿਆਰ ਕਰਨੀ ਹੈ।
ਅੱਛਾ।
ਵੀ ਉਹ ਮੈਂ ਕਿਹਾ ਵੀ ਪਹਿਲਾਂ ਉਹਨਾਂ ਦੇ ਘਰੇ ਕਹਿ ਕੇ ਆਓ, ਮੈਂ ਕਿਹਾ, ਮੈਂ ਅਸੀਂ ਦੋ ਜਣੇ ਇਕੱਠੀਆਂ ਆਵਾਂਗੇ।
ਆਈ ਸੀ ਬਾਹਰੋਂ ਮੁੜ ਗਈ ਬਾਅਦ।
ਆਹੋ, ਚੱਲ ਚੱਲਦੇ ਆ। ਨਹੀਂ, ਗੁਆਂਢੀਆਂ ਦਾ ਵਿਆਹ ਭੈਣੇ, ਕੱਲ ਨੂੰ ਆਪਣੇ ਨਹੀਂ ਅਗਲਿਆਂ ਨੇ ਆਉਣਾ ਹੈਗਾ।
ਫਿਰ ਐਂ ਦੱਸ, ਮੈਂ ਫੁਲਕਾਰੀ ਕਿਹੜੀ ਲਵਾਂ? ਆਹ ਲੈ ਲਵਾਂ ਮੋਰ ਵਾਲੀ?
ਆਹ ਮੋਰ ਵਾਲੀ ਤਾਂ ਬਾਹਲੀ ਸੋਹਣੀ ਐ। ਪਰ ਮੈਨੂੰ ਕਦੇ ਦੇ ਦੀਂ ਲੈਣ ਨੂੰ, ਚੰਗਾ।
ਤੂੰ ਐਂ ਕਰ ਅੜੀਏ, ਤੇ ਕਿਆ ਪਿਆਰਾ ਐ, ਮਸੀਂ ਤਾਂ ਇਕੱਠੀਆਂ ਹੁੰਦੇ। ਹਾਏ, ਤੂੰ ਹੀ ਲੈ ਲੈ, ਮੈਂ ਤਾਂ ਆਹੀ ਲੈ ਹੋਰ ਕਿਆ।
ਇਹ ਇੰਨਾ ਪਿਆਰ ਹੈ। ਲੈ ਦੇਖੋ ਭਾਈ ਸਾਡੀ ਟੌਰ, ਹੁਣ ਤਾਂ ਅਸੀਂ ਹੋ ਗਈਆਂ ਦੋਨੇ ਤਿਆਰ। ਹਾਂ,
ਭੈਣੇ, ਬਚ ਕੇ ਰਿਹਾ ਕਰ, ਲੋਕਾਂ ਦੀ ਨਜ਼ਰ ਬਹੁਤ ਭੈੜੀ ਹੈ।
ਹਾਂ, ਹੁਣ ਅਸੀਂ ਚੱਲੇ ਆਂ ਜੀ ਸਾਡੇ ਗੁਆਂਢੀਆਂ ਦੇ ਜਾਗੋ। ਹਾਂ। ਹੁਣ ਅਸੀਂ ਜਾਗੋ ਤੇ ਚੱਲੇ ਆਂ ਜੀ। ਹਾਂਜੀ। ਤੇ ਦੱਸੋ ਜੀ, ਤੁਹਾਨੂੰ ਕਿਵੇਂ ਲੱਗਿਆ? ਅਸੀਂ ਫੁਲਕਾਰੀਆਂ ਲੈ ਕੇ ਅਸੀਂ ਸੋਹਣੀਆਂ ਪੰਜਾਬਣਾਂ ਤਿਆਰ ਹੋਈਆਂ ਜੀ। ਤੁਹਾਨੂੰ ਕਿਵੇਂ ਲੱਗਦਾ ਹੈ ਜੀ? ਸਾਰਿਆਂ ਨੂੰ ਇੱਦਾਂ ਹੀ ਤਿਆਰ ਹੋਣਾ ਚਾਹੀਦਾ ਹੈਗਾ ਵਿਆਹ ਦੇ ਵਿੱਚ, ਤੇ ਆਪਣੇ ਸਾਰੇ ਗਹਿਣੇ ਪਾਉਣੇ ਚਾਹੀਦੇ ਨੇ ਤੇ ਫੁਲਕਾਰੀਆਂ ਲੈਣੀ ਚਾਹੀਦੀਆਂ ਨੇ, ਘੱਗਰੇ ਘੁੱਗਰੇ ਪਾਉਣੇ ਚਾਹੀਦੇ ਨੇ, ਫੇਰ ਜਾਗੋ ਕੱਢਣੀ ਚਾਹੀਦੀ ਹੈ। ਹੁਣ ਅਸੀਂ ਜਾ ਕੇ ਜੀ ਜਾਗੋ ਦੇ ਵਿੱਚ ਧੁੰਮਾਂ ਪਾਵਾਂਗੇ, ਸਾਡੇ ਗੁਆਂਢੀਆਂ ਦੇ ਵਿਆਹ ਹੈ ਜੀ।
ਚੱਕਣਾ ਹੋਵੇ।
ਆਹੋ, ਉਹ ਪੀਚੋ ਦਾ ਪ੍ਰਾਹੁਣਾ ਵੀ।
ਅੱਛਾ, ਦੱਸ, ਹੈ ਨਹੀਂ ਕੁਛ ਹੋਰ ਨਹੀਂ ਕੁੜੇ, ਉਹ ਪੀਚੋ ਦਾ ਪ੍ਰਾਹੁਣਾ।
ਦੇਖ ਲੈ, ਆਹ ਕੁਛ ਕਰਦੇ ਨੇ।
ਉਹ ਉਹਨਾਂ ਦੀ ਵੀ ਹੈਗੀ ਮੀਚੋ ਇੱਕ, ਉਹ ਨਹਿਲੇ ਪਰ ਦਹਿਲਾ ਹੈ, ਢਹਿ ਜਾਣਾ, ਉਹ ਤੇ ਵੀ ਸਿਰੇ ਹੈ।
ਜੇ ਬੜੇ ਦੇਖ ਦੇਖ ਹੱਸਦੇ ਨੇ ਲੈ।
ਲਾਹੌਰ ਮੈਂ ਵੀ ਐਂ ਲੱਗ ਜਾਣੀ ਹੋਰਾ ਮਾਰ ਕੇ ਹੱਸ ਲੋ ਢਹਿ ਜਾਣੇ।
ਨਾ, ਕੁੜਤਾ ਪਾਣਾ ਨਹੀਂ ਆਉਂਦਾ, ਚਾਦਰਾ ਨਹੀਂ ਪਾਣਾ ਆਉਂਦਾ ਕਿ ਪੈਰਾਂ 'ਚ ਚਾਦਰਾ ਲਟਕਦਾ ਹੁੰਦਾ ਹੈਗਾ।
ਹਾਂ, ਹੈਂ? ਹਾਂ।
ਪੱਗ ਦੇਖ ਲੈ ਕਿੱਧਰ ਜਾਂਦੀ ਹੈ।
ਜਨਾਨੀ ਕੰਨੀ ਦੇਖ ਦੇਖ ਹੱਸਦੇ ਆ ਬੱਚੇ।
ਹੋਰ ਆਪ ਨੂੰ ਕਹਿੰਦੇ ਕੁਛ ਚੱਜ ਨਹੀਂ ਹੈਗਾ, ਦੂਜਿਆਂ ਨੂੰ ਦੇਖ ਦੇਖ ਕੇ ਮੱਚੀ ਜਾਣਗੇ।
ਲਾਹੌਰ।
ਪੀਚੋ ਕਹਿੰਦੀ ਮੇਰੇ ਨਾਲ ਵੀ ਇਹੀ ਕਰਦੇ ਨੇ ਤਾਂ ਕਹਿੰਦੀ। ਨੀ ਭੈਣੇ, ਹਾਂ। ਹੁਣ ਐਂ ਕਰਦੇ ਆ ਆਪਾਂ।
ਹਾਂਜੀ।
ਹੁਣ ਜਾਵਾਂਗੇ ਤਾਂ ਉੱਥੇ, ਪੀਚੋ ਦਾ ਪ੍ਰਾਹੁਣਾ ਜਿਹੜਾ ਹਨਾ, ਹਾਂ। ਦੇਖ ਦੇਖ ਕੇ ਹੱਸਦਾ ਰਹਿੰਦਾ ਲੈ ਸਾਰਾ ਦਿਨ ਲੈ।
ਲੈ ਦੱਸ।
ਆਹੋ,
ਹੋਰ ਕੰਮੇ ਨਹੀਂ ਉਹਨੂੰ ਕੋਈ, ਕੰਮੇ ਨਹੀਂ ਕੋਈ ਉਹਨੂੰ।
ਮੇਰੀ ਗੱਲ ਸੁਣ, ਹਾਂ। ਹੁਣ ਮੈਂ ਚੱਕ ਲਿਆ ਪਰਸ, ਢਹਿ ਜਾਣਾ ਮੇਰੇ ਪਰਸ ਨੂੰ ਦੇਖ ਦੇਖ ਕੇ ਹੱਸੀ ਜਾਂਦਾ।
ਤੇ ਮਾਰਨਾ ਸੀ, ਹੋਰ ਆਈ ਕੋਈ ਢਹਿ ਜਾਣਾ, ਤੂੰ ਪਰਸ ਪਾਈ ਤਾਂ ਮੈਂ ਨਹੀਂ ਚੱਕ ਸਕਦੀ।
ਪਰਸ ਕਿੱਥੇ ਉਹਦੇ ਕੋਲੇ, ਝੋਲਾ ਜਿਹਾ ਹੁੰਦਾ ਉਹੀ ਫੜਿਆ ਹੋਇਆ।
ਹਾਂ, ਦੱਸ, ਤਾਂ ਹੀ ਛੱਡਦਾ ਢਹਿ ਜਾਣਾ।
ਹਾਂ, ਫਿਰ। ਮੈਂ ਕਿਹਾ ਤੂੰ ਆਪਦਾ ਬਟੂਆ ਲੈ ਲੈ।
ਨਾ ਪੀਚੋ ਕਾਹਦੀ ਫਿਰ, ਉਹ ਇੰਨਾ ਵੀ ਨਹੀਂ ਸਿਖਾਉਂਦੀ ਉਹਨੂੰ।
ਮੈਂ ਤਾਂ ਕਹਿੰਦੀ ਬਟੂਆ ਲੈ ਲੈ ਤੂੰ ਆਪਦਾ। ਹਾਂ, ਹਨਾ ਵੀ ਲੈ।
ਹਾਂ।
ਵੀ ਜੇ ਤੂੰ ਸਾਡੇ ਤੇ ਕਿਉਂ ਮੱਚਦਾ ਹੈਗਾ ਤੂੰ, ਹੈਂ? ਇਹੋ ਜਿਹਾ। ਹੋਰ। ਅੱਜ ਦੇਖੀਂ ਭੈਣੇ, ਪੀਚੋ ਦੇ ਪ੍ਰਾਹੁਣੇ ਨੂੰ ਮਖੌਲ ਕਰਕੇ ਆਵਾਂਗੇ। ਅੱਜ ਸਜਿਆ ਵਜਿਆ ਬੈਠਿਆ।
ਐਨ ਸਿਰੇ ਲਾ
ਵੀ ਜਾਗੋ ਆਊਗੀ ਹੁਣ, ਵੀ ਜਾਗੋ ਦੇ ਵਿੱਚ ਜਾਊਂਗਾ।
ਸਾਰਾ ਜ਼ਿਆਦਾ ਤਵਾ ਉਸੀ ਪਰ ਲਾਉਣਾ।
ਉਸੇ ਤੇ ਤਵੇ ਲਾਉਣੇ ਨੇ, ਹਾਂ। ਅੱਜ ਸਿੱਠਣੀਆਂ ਵੀ ਉਸੇ ਨੂੰ ਦਿੰਦੇ ਜਾਵਾਂਗੇ ਸਾਰੇ ਰਾਹ। ਨਾਲੇ ਉਹਦਾ ਨਾ ਭੈਣੇ ਐਂ ਕਰਾਂਗੇ ਆਪਾਂ, ਮੰਜਾ ਮੂਧਾ ਮਾਰ ਕੇ ਆਵਾਂਗੇ ਅੱਜ ਉਹਦਾ।
ਵਧੀਆ।
ਹਾਂ, ਉਹ ਚੰਗੀ ਤਰ੍ਹਾਂ ਉਹਨੂੰ ਕੁਟਾਪਾ ਚਾੜ੍ਹ ਕੇ ਆਵਾਂਗੇ, ਦੇਖੀਂ ਅੱਜ। ਹਾਂ, ਅੱਜ ਉਹ ਬਾਹਲਾ ਹੀ ਚੰਬੜਿਆ ਫਿਰਦਾ ਹੈਗਾ।
ਯਾਦ ਕਰੇ ਪੁਰਾਣੀਆਂ ਗੱਲਾਂ ਵੀ ਜਦੋਂ ਨਾਨਕੇ ਆਉਂਦੇ ਸੀ,
ਉਹ ਵੀ ਯਾਦ ਕਰੇ ਵੀ ਸਾਲੀਆਂ ਤਾਂ ਇਹ ਸੀਗੀਆਂ।
ਹਾਂ।
ਆਹੋ, ਰੋਜ਼ ਛੇੜਨ ਲੱਗ ਜਾਂਦਾ, ਮਖੌਲ ਕਰੀ ਜਾਂਦਾ ਲੈ। ਅੱਜ ਦਊਂ ਪਤਾ ਦੇਖੀਂ ਉਹਨੂੰ, ਚੱਲ ਉਹਦੇ ਪ੍ਰਾਹੁਣੇ ਨੂੰ ਦੇਖੀਂ।
ਉਹਨੂੰ ਦੱਸ ਦੀਂ, ਜਿੱਥੇ ਦੋ ਖੜ ਗਈਆਂ ਨਾ ਅਸੀਂ, ਕੋਈ ਬੋਲ ਨਹੀਂ ਸਕਦਾ ਸਾਡੇ ਮੂਹਰੇ।
ਹਾਂ, ਸਾਡੇ ਮੂਹਰੇ ਕੋਈ ਬੋਲ ਨਹੀਂ ਸਕਦਾ ਹੈਗਾ।
ਸਕਦਾ, ਹਿੰਮਤ ਨਹੀਂ ਕੋਈ ਅੱਖ ਚੱਕ ਕੇ ਵੀ ਝਾਕ ਜਾਵੇ। ਤੂੰ ਕਿਹੜੀ ਬਾਗ ਦੀ ਮੂਲੀ ਹੈ?
ਹਾਂ, ਨਹੀਂ ਭੈਣੇ, ਆਪਾਂ ਤਾਂ ਪੰਜਾਬਣਾਂ ਭਲਾ ਹੀ ਸੋਹਣੇ ਸਜ ਰਹੀਆਂ ਨਾ।
ਹੋਰ, ਹੋਰ ਕੁੜੇ।
ਸਾਰਿਆਂ ਨੂੰ ਦੇਖੀਂ ਸੱਜ ਸੱਜ ਕੇ ਰਹਿਣਾ ਚਾਹੀਦਾ ਹੈਗਾ।
ਲਾਹੌਰ।
ਹਾਂ, ਇੰਨਾ ਸੋਹਣਾ ਬਣ ਕੇ ਜਾਣਾ ਚਾਹੀਦਾ।
ਮਸੀ ਦਾ ਵਿਆਹ ਕਿਹੜੇ ਦਿਨ ਸੀ, ਮਸੀ ਦਾ ਵਿਆਹ, ਵਿਆਹ ਦਾ ਮਸੀ। ਹੁਣ ਭੈਣੇ ਮੈਂ ਤਾਂ ਸੁੱਖਾ ਸੁੱਖ ਤੇਰੇ ਮੁੰਡੇ ਦਾ ਛੇਤੀ ਆ ਜਾਵੇ। ਭਾਈ, ਮੈਂ ਤਾਂ ਸਭ ਤੋਂ ਮੂਹਰੇ ਆਉਣਾ ਤੇਰੇ ਮੁੰਡੇ ਦੇ ਵਿਆਹ।
ਪਰ ਉਹ ਆਉਂਦਾ ਨਹੀਂ ਹੈਗਾ ਹਜੇ, ਕੀ ਕਰਾਂ? ਹਜੇ ਕਹਿੰਦਾ ਮੈਂ ਨਿਆਣਾ ਗਾ।
ਮੈਂ ਰੋਜ਼ ਅਰਦਾਸਾਂ ਕਰਿਆ ਕਰੂੰਗੀ, ਛੇਤੀ ਕਰਾ ਲਵੇ, ਛੇਤੀ ਕਰਾ ਲਵੇ।
ਜਵਾਕ ਕਾਹਨੂੰ ਕਰਾਉਂਦੇ ਨੇ, ਕੋਈ ਨਾ, ਮੈਂ ਦੇਖੀਂ ਤਾਂ ਫਿਰ ਤੁਹਾਨੂੰ ਸਾਰਿਆਂ ਨੂੰ ਬੁਲਾਉਂਗੀ, ਫਿਰ ਆਪਾਂ ਐਨ ਪੂਰੇ ਦੇਖੀਂ ਰੌਣਕਾਂ ਲਾਵਾਂਗੇ। ਹਾਂ।
ਫੁੱਲ ਤਿਆਰੀ ਨਾਲ ਆਉਣਾ ਆਪਾਂ ਨੇ, ਚੱਕ ਦੇਣੇ ਫੱਟੇ ਸਾਰੇ।
ਇੰਨੀਆਂ ਭੈਣਾਂ ਨੇ ਮੇਰੀਆਂ, ਸਾਰੀਆਂ ਰੌਣਕਾਂ ਲਾ ਦੇਣਗੀਆਂ।
ਸਾਰੀਆਂ ਨੇ, ਤੂੰ ਘਬਰਾਈ ਨਾ ਕਰ ਬਸ।
ਚਲੋ ਜੀ, ਫਿਰ ਸਾਰੇ ਚੱਲੀਏ ਵਿਆਹ ਤੇ।
ਚਲੋ ਜੀ।
ਆਓ ਜੀ, ਤੁਹਾਨੂੰ ਵੀ ਦਿਖਾਉਂਦੇ ਹਾਂ ਫਿਰ ਜਾਗੋ ਜੀ।